ਭਜੋ ਭਗਵਾਨ, ਸਾਧ ਸੰਗਤ ਮਿਲ ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਹਾਂਜੀ, ਥਿਰ ਕਰ ਬੈਸੋ ਸਤਿਗੁਰ ਤੁਮਰੇ
ਕਾਜ ਸਵਾਰੇ।
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪ ਜੀ ਨੂੰ ਜਿਹੜੀ ਬੇਨਤੀ ਕੀਤੀ ਗਈ ਹੈ ਸੰਗਤ ਜੀ, 23 ਤਰੀਕ ਦਿਨ ਐਤਵਾਰ, ਭੈਣਾਂ ਨੂੰ ਬੇਨਤੀ ਹੈ, ਤੁਸੀਂ ਦੁਪੱਟਿਆਂ ਦਾ ਜ਼ਰੂਰ ਖਿਆਲ ਕਰਨਾ, ਭਾਈਆਂ ਨੂੰ ਵੀ। ਚਾਹੇ ਨੀਲੇ ਰੰਗ ਦੀਆਂ ਦਸਤਾਰਾਂ ਤੇ ਚਾਹੇ ਜਿਹੜਾ ਨਿਸ਼ਾਨ ਸਾਹਿਬ ਜੀ ਦੇ ਚੋਲਾ ਸਾਹਿਬ ਦਾ ਕਲਰ ਹੁੰਦਾ ਹੈ, ਕੋਸ਼ਿਸ਼ ਕਰਿਓ ਗੁਰਮੁਖੋ, ਜੇ ਵਿਆਹ ਸ਼ਾਦੀ 'ਚ ਵੀ ਪੱਗ ਲੈਣੀ ਹੈ, ਜੇ ਮਹਾਰਾਜ ਦੇ ਸ਼ਹੀਦੀ ਜੋੜ ਮੇਲੇ ਤੇ ਲੈ ਲਈ ਦਸਤਾਰ ਤੇ ਫਿਰ ਕੀ ਹੋਇਆ? ਐ ਸਜ ਧਜ ਕੇ ਗੁਰਮੁਖੋ ਉਹਨਾਂ ਸ਼ਹੀਦ ਸਿੰਘਾਂ ਨੂੰ ਸਜਦਾ ਕਰਨਾ ਹੈ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਜੋ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਸ਼ਹੀਦ ਭਾਈ ਸਾਹਿਬ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਾਹਿਬ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਸਾਹਿਬ ਭਾਈ ਦਿਆਲਾ ਸਾਹਿਬ, ਉਹਨਾਂ ਨੂੰ 8 ਵਜੇ ਆਪ ਜੀ ਦੀ ਹਾਜ਼ਰੀ ਚਾਹੀਦੀ। 8 ਤੋਂ 9 ਵਜੇ ਤੱਕ 1 ਘੰਟਾ ਮਹਾਰਾਜ ਸਾਹਿਬ ਦੇ ਮੁਬਾਰਕ ਚਰਨਾਂ ਵਿੱਚ ਬੈਠ ਕੇ ਕੀਰਤਨ ਭਗਤੀ, ਪਹਿਲਾਂ ਰਸ ਬਣਿਆ ਜਾਵੇਗਾ। ਉਹੀ ਰਸ ਜਿਹੜਾ ਹੈ ਫਿਰ ਅਸੀਂ ਜਿੰਨਾ ਚਿਰ ਸਮਾਪਤੀ ਨਹੀਂ ਹੁੰਦੀ, ਓਨਾ ਚਿਰ ਬਣਾ ਕੇ ਰੱਖਣਾ ਹੈ। ਇਸ ਸਥਾਨ ਦੀ ਚੜ੍ਹਦੀ ਕਲਾ ਦੀ ਅਰਦਾਸ, ਬਹੁਤ ਮਹਾਰਾਜ ਜੀ ਸੇਵਾਵਾਂ ਚੱਲ ਰਹੀਆਂ। ਸਿੰਘ ਸਾਹਿਬ ਜੀ, ਬਾਬਾ ਜੀ ਬਾਬਾ ਕੁਲਦੀਪ ਸਿੰਘ ਸਾਹਿਬ ਜੀ ਹੋਣੀ, ਬਾਬਾ ਜੀ ਬਾਬਾ ਹਰਪ੍ਰੀਤ ਸਿੰਘ ਸਾਹਿਬ ਜੀ, ਭਾਈ ਸਾਹਿਬ ਭਾਈ ਹਰਅਵਤਾਰ ਸਿੰਘ ਜੀ, ਸਾਰਾ ਪਰਿਵਾਰ ਹੀ ਗੁਰਮੁਖੋ ਸਮਰਪਣ ਹੈ ਪਾਤਸ਼ਾਹ ਨੂੰ। ਉਹਨਾਂ ਦੀ ਤੰਦਰੁਸਤੀ, ਚੜ੍ਹਦੀ ਕਲਾ ਦੀ ਅਰਦਾਸ ਹੈ। ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਮਹਾਂਪੁਰਖ ਜੋ ਵਿਦੇਸ਼ਾਂ 'ਚ ਗਏ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੈ। ਸਮੂਹ ਸੰਗਤਾਂ ਦੇ ਭਲੇ ਦੀ ਅਰਦਾਸ ਹੈ। ਮਹਾਰਾਜ ਸਭ ਤੇ ਸੁੱਖ ਸ਼ਾਂਤੀ ਚੜ੍ਹਦੀ ਕਲਾ ਰੱਖਣ। ਬਾਬਾ ਜੀ ਗੁਰੂ ਸਮਕਸ਼ ਅਰਦਾਸ ਬੇਨਤੀ ਕਰਨਗੇ ਸਮੂਹ ਸੰਗਤਾਂ ਦੇ ਭਲੇ ਦੀ। ਔਰ ਅਗਲਾ ਜਿਹੜਾ ਜਥਾ ਆ ਰਿਹਾ, ਬਹੁਤ ਪਿਆਰਾ ਜਥਾ ਹੈ। ਆਪ ਜੀ ਨੇ ਇਸੇ ਤਰ੍ਹਾਂ ਹੀ ਸਜੇ ਰਹਿਣਾ, ਕੋਈ ਜ਼ਰੂਰੀ ਰੁਝੇਵਾਂ ਤੇ ਫਿਰ ਜਾਣਾ ਹੈ। ਤੇ ਸਾਨੂੰ ਮਾਫੀ ਦੇਣੀ, ਉਹ ਕਹਿਣਾ ਤੁਸੀਂ ਆਪ ਤਾਂ ਸਾਜ਼ ਚੱਕ ਵੀ ਲਏ, ਸਾਨੂੰ ਕਹਿੰਦੇ ਬਹਿ ਜਾਓ, ਪਰ ਸਾਡੀਆਂ ਹੁਣ ਮਜਬੂਰੀਆਂ ਗੁਰਮੁਖੋ, ਮਹਾਰਾਜ ਨੇ ਡਿਊਟੀ ਇਦਾਂ ਦੀ ਲਾਈ ਹੈ। ਮੇਰੀ ਮਾਂ ਚੜ੍ਹਾਈ ਕਰ ਗਈ ਹੈ, ਉਹਨਾਂ ਨੇ ਪਤਾ ਕੀ ਕਹਿਣਾ।